ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਪੀਰਾਂ ਫਕੀਰਾਂ ਦੇ ਅੱਗੇ, ਆਪਣੇ ਪਰਮਾਤਮਾ ਦੇ ਅੱਗੇ ਦੁਆ ਬੇਨਤੀ ਕਿਵੇਂ ਕੀਤੀ ਜਾਵੇ। ਸੰਗਤ ਜੀ, ਇਸ ਤਰ੍ਹਾਂ ਦੁਆ ਕਰਨ ਦਾ ਤਰੀਕਾ ਤੁਹਾਡੇ ਬਹੁਤ ਕੰਮ ਆਵੇਗਾ ਅਤੇ ਤੁਹਾਡੀ ਹਰ ਦੁਆ ਫਰਿਆਦ ਕਬੂਲ ਹੋਵੇਗੀ ਤੇ ਤੁਹਾਨੂੰ ਸਾਰੀਆਂ ਖੁਸ਼ੀਆਂ ਮਿਲਣਗੀਆਂ। ਸੰਗਤ ਜੀ, ਇਹ ਵੀਡੀਓ ਪ੍ਰਮਾਤਮਾ ਨੂੰ ਮੰਨਣ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਜੇ। ਸੰਗਤ ਜੀ, ਅੱਗੇ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ ਤਾਂ ਕਿ ਤੁਹਾਡੇ ਕੋਲੋਂ ਦੁਆ ਕਰਨ 'ਚ ਕੋਈ ਗਲਤੀ ਨਾ ਹੋ ਜਾਵੇ। ਸੰਗਤ ਜੀ, ਵੈਸੇ ਤਾਂ ਸਾਨੂੰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪਰਮਾਤਮਾ ਦੇ ਅੱਗੇ ਦੁਆ ਫਰਿਆਦ ਕਰਨੀ ਚਾਹੀਦੀ ਹੈ, ਆਪਣਾ ਭਲਾ ਤੇ ਦੂਸਰਿਆਂ ਦਾ ਵੀ ਭਲਾ ਮੰਗਣਾ ਚਾਹੀਦਾ ਹੈ। ਸੰਗਤ ਜੀ, ਦਿਨ ਦੀ ਸ਼ੁਰੂਆਤ ਵਧੀਆ ਹੋਵੇ, ਇਸੇ ਲਈ ਦੁਆ ਫਰਿਆਦ ਕਰਨੀ ਚਾਹੀਦੀ ਹੈ। ਸੰਗਤ ਜੀ, ਸਵੇਰੇ ਉੱਠਣ ਤੋਂ ਬਾਅਦ ਸ਼ਾਮ ਨੂੰ ਸੌਣ ਤੋਂ ਪਹਿਲਾਂ ਸਾਨੂੰ ਉਸ ਪਰਮਾਤਮਾ ਦੇ ਅੱਗੇ, ਪੀਰਾਂ ਫਕੀਰਾਂ ਦੇ ਅੱਗੇ ਦੁਆ ਬੇਨਤੀ ਕਰਨੀ ਚਾਹੀਦੀ ਹੈ। ਸੰਗਤ ਜੀ, ਸਾਰਾ ਦਿਨ ਦੇ ਵਿੱਚ ਜਿਹੜੇ ਸਾਡੇ ਕੋਲੋਂ ਗੁਨਾਹ ਹੋਏ ਨੇ, ਜਿਹੜੀਆਂ ਗਲਤੀਆਂ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਹੋ ਗਈਆਂ ਨੇ, ਸੰਗਤ ਜੀ, ਉਹਨਾਂ ਦੀ ਵੀ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ। ਸੰਗਤ ਜੀ, ਹਰ ਸਵੇਰੇ ਸਾਨੂੰ ਦੁਆ ਕਰਨ ਦਾ ਕੀ ਫਾਇਦਾ ਹੁੰਦਾ ਜੇ? ਸੰਗਤ ਜੀ, ਜਦੋਂ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਆਪਣੇ ਪਰਮਾਤਮਾ ਦੇ ਅੱਗੇ, ਪੀਰਾਂ ਫਕੀਰਾਂ ਦੇ ਅੱਗੇ ਦੁਆ ਕਰਕੇ ਕਰਦੇ ਹਾਂ, ਤਾਂ ਉਸ ਦੇ ਵਿੱਚ ਸੰਗਤ ਜੀ ਸਾਡੇ ਪੀਰਾਂ ਫਕੀਰਾਂ ਦੀ, ਸਾਡੇ ਪਰਮਾਤਮਾ ਦੀ ਰਜ਼ਾ ਹੋ ਜਾਂਦੀ ਹੈ ਤੇ ਅਸੀਂ ਆਉਣ ਵਾਲੇ ਦੁੱਖਾਂ ਪਰੇਸ਼ਾਨੀਆਂ ਤੋਂ ਬਚ ਜਾਂਦੇ ਹਾਂ। ਤਾਂ ਇਸ ਦੇ ਨਾਲ ਸੰਗਤ ਜੀ ਸਾਡਾ ਦਿਨ ਵੀ ਬਹੁਤ ਵਧੀਆ ਲੰਘਦਾ ਜੇ, ਸਾਡੇ ਮਨ ਦੇ ਵਿੱਚ, ਦਿਲ ਦੇ ਵਿੱਚ ਸਕੂਨ ਰਹਿੰਦਾ ਜੇ ਤੇ ਸੰਗਤ ਜੀ ਸਾਡਾ ਕੋਈ ਵੀ ਕੰਮ ਵਿਗੜਦਾ ਨਹੀਂ ਜੇ। ਸੰਗਤ ਜੀ, ਜਦੋਂ ਵੀ ਤੁਸੀਂ ਸਵੇਰੇ ਉੱਠਣਾ, ਆਪਣੇ ਪਰਮਾਤਮਾ ਦੇ ਅੱਗੇ, ਆਪਣੇ ਪੀਰਾਂ ਫਕੀਰਾਂ ਦੇ ਅੱਗੇ ਦੁਆ ਫਰਿਆਦ ਕਰਿਆ ਕਰੋ ਕਿ ਐ ਮੇਰੇ ਪਰਮਾਤਮਾ, ਐ ਅੱਲਾ ਪਾਕ, ਐ ਮੇਰੇ ਪੀਰ ਮੁਰਸ਼ਿਦ, ਇਹ ਜੋ ਮੇਰਾ ਦਿਨ ਸ਼ੁਰੂ ਹੋਣ ਜਾ ਰਿਹਾ ਵਾ, ਮੈਂ ਤੁਹਾਡੇ ਅੱਗੇ ਦੁਆ ਕਰਦਾ ਹਾਂ ਕਿ ਇਹ ਦਿਨ ਮੇਰੇ ਲਈ ਸਕੂਨ ਭਰਿਆ ਹੋਵੇ, ਮੇਰੇ ਕੋਲੋਂ ਕੋਈ ਵੀ ਗੁਨਾਹ ਨਾ ਹੋਵੇ, ਆਪਣਾ ਰਹਿਮੋ ਕਰਮ ਮੇਰੇ ਉੱਤੇ ਰੱਖਣਾ।
ਮੇਰੀ ਜ਼ੁਬਾਨ ਚੋਂ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਕਿ ਜਿਹਦੇ ਨਾਲ ਕਿਸੇ ਦੂਸਰੇ ਨੂੰ ਦੁੱਖ ਪਹੁੰਚੇ। ਮੇਰੇ ਹੱਥਾਂ ਤੋਂ ਕੋਈ ਇਹੋ ਜਿਹਾ ਕੰਮ ਨਾ ਹੋਵੇ ਕਿ ਜਿਸ ਦੇ ਨਾਲ ਕਿਸੇ ਦੂਸਰੇ ਦਾ ਕੋਈ ਨੁਕਸਾਨ ਹੋਵੇ। ਐ ਮੇਰੇ ਅੱਲਾਹ ਤਾਲਾ, ਮੈਨੂੰ ਇਹੋ ਜਿਹੀ ਨਿਗਾਹ ਬਖਸ਼ੀਂ ਕਿ ਮੈਂ ਜਿੱਧਰ ਵੀ ਦੇਖਾਂ, ਮੈਨੂੰ ਤੂੰ ਹੀ ਤੂੰ ਨਜ਼ਰ ਆਵੇ। ਐ ਮੇਰੇ ਅੱਲਾਹ ਤਾਲਾ, ਮੇਰੇ ਪਰਵਰਦੀਗਾਰ, ਮੇਰੇ ਤੇ ਇਹੋ ਜਿਹਾ ਕਰਮ ਕਰਿਓ ਜਿਸ ਦੇ ਨਾਲ ਮੇਰੇ ਮਨ ਦੇ ਅੰਦਰ ਕੋਈ ਮਾੜੀ ਸੋਚ ਨਾ ਆਵੇ। ਜੇ ਕੋਈ ਮੇਰੇ ਨਾਲ ਵੀ ਬੁਰਾ ਕਰੇ ਤੇ ਤੁਸੀਂ ਇਹੋ ਜਿਹੀ ਨਜ਼ਰ ਕਰਮ ਕਰਨਾ ਕਿ ਮੈਂ ਉਸ ਨੂੰ ਮਾਫ ਕਰ ਦੇਵਾਂ ਤੇ ਉਹਦੇ ਲਈ ਵੀ ਮੈਂ ਦੁਆ ਕਰਾਂ ਕਿ ਐ ਮੇਰੇ ਪਰਮਾਤਮਾ, ਇਹਦੇ ਤੇ ਵੀ ਤੂੰ ਰਹਿਮੋ ਕਰਮ ਕਰੀਂ ਤੇ ਮੈਂ ਹਰ ਸਮੇਂ ਤੇਰੀ ਰਜ਼ਾ ਵਿੱਚ ਹੀ ਰਵਾਂ, ਤਾਂ ਮੈਨੂੰ ਜੋ ਵੀ ਸਾਹ ਆਵੇ ਉਹ ਤੇਰੀ ਰਜ਼ਾ ਵਿੱਚ ਹੀ ਆਵੇ। ਮੇਰੀ ਕੋਈ ਔਕਾਤ ਨਹੀਂ ਆ ਕਿ ਮੈਂ ਤੇਰੀ ਰਜ਼ਾ ਵਿੱਚ ਰਵਾਂ, ਪਰ ਜੋ ਤੁਹਾਡਾ ਮੇਰੇ ਉੱਤੇ ਰਹਿਮੋ ਕਰਮ ਹੋ ਜਾਵੇ, ਫਿਰ ਮੈਂ ਤੇਰੀ ਰਜ਼ਾ ਵਿੱਚ ਹੀ ਰਹਿਣਾ ਚਾਹਾਂਗਾ ਤੇ ਮੈਂ ਦੁੱਖਾਂ ਪਰੇਸ਼ਾਨੀਆਂ ਤੋਂ ਵੀ ਬਚ ਸਕਦਾ ਹਾਂ। ਐ ਮੇਰੇ ਖੁਦਾ, ਇਹ ਜੋ ਦਿਨ ਸ਼ੁਰੂ ਹੋਇਆ ਹੈ ਮੇਰਾ, ਇਹ ਮੈਨੂੰ ਤੁਹਾਡੇ ਰਹਿਮੋ ਕਰਮ ਦੇ ਨਾਲ ਹੀ ਮਿਲਿਆ ਹੈ ਤੇ ਸਾਰਾ ਦਿਨ ਮੇਰੇ ਉੱਤੇ ਰਹਿਮੋ ਕਰਮ ਹੀ ਰੱਖਣਾ। ਤਾਂ ਇਹ ਸੀ ਸੰਗਤ ਜੀ ਦੁਆ ਕਰਨ ਦਾ ਤਰੀਕਾ। ਸੰਗਤ ਜੀ, ਸੋ ਆਸ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।